ਇੱਕ ਗੱਲ ਕਹਿਨੀ ਆ, ਆਹ ਸਾਰੇ ਕੰਮ ਛੱਡ ਦੇ, ਖੇਤੀਬਾੜੀ ਕਰ ਲੈ, ਕੋਈ 5-4 ਕਿੱਲੇ ਠੇਕੇ ਤੇ ਲੈ ਲੈ।
ਪ੍ਰੀਤੋ, ਬੈਲਪੁਣਾ ਚਾਹੇ 24 ਘੰਟੇ ਕਰਾ ਲੈ, ਪਰ ਖੇਤੀ ਨਹੀਂ ਕਰਦਾ ਮਰਦ ਮੈਂ।
ਬੈਲਪੁਣੇ ਚ ਕੱਢਿਆ ਕੀ ਆ, ਮੈਨੂੰ ਐਂ ਤਾਂ ਦੱਸ ਦੇ, ਥਾਂ ਥਾਂ ਤੂੰ ਮੇਰੀਆਂ ਬੇਇੱਜ਼ਤੀਆਂ ਕਰਾਉਣਾ ਹੈ।
ਸਾਡੀ ਤਾਂ ਇਹ ਪੁਸ਼ਤਾਂ ਚੋਂ ਮਿਲੀ ਹੋਈ ਆ ਬੈਲਪੁਣੇ ਦੀ ਲਾਈਨ। ਇਹ ਨਹੀਂ ਹੋਣੀ ਤਾਂ ਹੱਡਾਂ ਨਾਲ ਹੀ ਜਾਊ।
ਤੂੰ ਐਂ ਕਰ, ਮੇਰੀ ਗੱਲ ਮੰਨ ਲੈ, ਠੇਕੇ ਤੇ ਜ਼ਮੀਨ ਲੈ ਲੈਨੇ ਆਪਾਂ, ਉਹ ਕਰ ਲਾਂਗੇ ਖੇਤੀ। ਰਹੀ ਗੱਲ ਸੰਦ ਸੰਦੇੜੇ ਦੀ, ਟਰੈਕਟਰ ਮੈਂ ਆਪਦੇ ਪਿੰਡੋਂ ਮੰਗਵਾ ਲੂੰਗੀ, ਉੱਥੇ ਖੜਿਆ ਉਹ ਛੇੜ ਲਿਆਵਾਂਗੇ ਟਰੈਕਟਰ।
ਅੱਛਾ, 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 ਤੈਨੂੰ ਆਇਆ ਵੀ ਰੋਕ ਕੇ ਖਾਣੀ ਆਈ ਖੇਤੀ ਕਰਾ ਲੂੰਗੀ ਤੂੰ ਮੈਂ, ਹੈ? ਇਹ ਤਾਂ ਭੁੱਲ ਜਾ ਤੂੰ, ਮੈਂ ਖੇਤੀ ਨਹੀਂ ਕਰਦਾ। 2 ਸਾਲ ਤਾਂ ਮੇਰੇ ਰਿਟਾਇਰਮੈਂਟ ਦੇ ਰਹਿ ਗਏ। ਮੈਂ ਜਦ ਤੋਂ ਰਿਟਾਇਰ ਹੂੰ, ਉਦੋਂ ਪੈਸਾ ਮਿਲੂ ਬਥੇਰਾ, ਹੈਂ?
ਬਾਈ, ਰਿਟਾਇਰਮੈਂਟ ਨੂੰ ਤੂੰ ਕਿਹੜਾ ਫੌਜੀ ਲੱਗਾ ਜਾਂ ਤੂੰ ਕਿਹੜਾ ਸਰਕਾਰੀ ਨੌਕਰੀ ਕਰਦਾ ਕੋਈ?
ਉਹਦੇ ਤੇ ਤਾਂ ਹੈਗਾ ਮੈਂ, ਸਾਡੇ ਹੁਣ ਤਾਂ ਰਿਟਾਇਰਮੈਂਟ, ਹੁਣ ਜਿੱਦੇ ਮੈਂ ਰਿਟਾਇਰਮੈਂਟ ਹੂੰ, ਬਥੇਰਾ ਪੈਸਾ, ਪੈਸਿਆਂ 'ਚ ਤੋਲਣਗੇ ਮੈਨੂੰ ਉਹਦੇ।
ਮੈਂ ਤਾਂ ਦੇਖੀ ਨਹੀਂ ਤੇਰੀ ਕਦੇ ਇੱਥੇ ਰੁਪਈਆ ਆਇਆ। ਕਰਦਾ ਰਿਟਾਇਰਮੈਂਟਾਂ ਦੀਆਂ ਗੱਲਾਂ।
ਰਿਟਾਇਰਮੈਂਟ ਇਹਦੀ ਆਈ ਨਹੀਂ ਹੋਣੀ ਆ, 2 ਸਾਲਾਂ ਨੂੰ ਕੋਈ ਵੱਢ ਕੇ ਇਹਨੂੰ ਮੰਜੇ ਤੇ ਬਿਠਾ ਦੂਗਾ, ਫਿਰ ਇਹਦੀ ਰਿਟਾਇਰਮੈਂਟ ਆਪ ਹੀ ਪੱਕੀ ਹੈਗੀ।
ਆਹੋ, ਆਹੀ ਸੋਚਿਆ ਕਰ ਤੂੰ।
ਕੱਲ ਨੂੰ ਬੁੱਢੇ ਬਾਰੇ ਬਾਈ ਕੋਈ ਸੱਟ ਲਾ ਗਿਆ ਫੇਰ?
ਕੋਈ ਜੰਮੇ?
ਸਾਂਭੂ?
ਨਹੀਂ ਜੰਮੇ ਕੋਈ ਉਰੇ। ਮੇਰੇ ਘਰੇ ਪੈਰ ਪਾ ਜੇ ਕੋਈ, ਜਿੰਨਾ ਚਿਰ ਮੈਂ ਜਿਉਂਦਾ। ਪ੍ਰੀਤੋ, ਮੇਰੇ ਮੂਹਰੇ ਰੋਇਆ ਨਾ ਕਰ, ਮੈਂ ਤੈਨੂੰ ਦੱਸਤੀ ਗੱਲ।
ਕੋਈ ਤੇਰਾ ਸਵਾਰ ਕੇ ਮੂੰਹ ਕੁੱਟੂ, ਤੈਨੂੰ ਫੇਰ ਪਤਾ ਲੱਗੂ।
ਮੈਂ ਤਾਂ ਝੁਕ ਗਿਆ ਉੱਥੇ, ਤਾਂ ਮਾਫੀ ਕਹਿਤਾ ਮੈਂ ਤੇਰੇ ਪਿਆਰ ਕਰਕੇ। ਮੈਂ ਝੁਕਣ ਵਾਲਾ ਹੈਗਾ ਕਿਤੇ?
ਮੇਰੇ ਪਿਆਰ ਦੀ ਤਾਂ ਤੂੰ ਕਦਰ ਕਰਦਾ ਨਹੀਂ। ਜੇ ਤੂੰ ਮੇਰੇ ਪਿਆਰ ਦੀ ਕਦਰ ਕਰੇ ਨਾ, ਆਹ ਦਿਨ ਆਪਾਂ ਨੂੰ ਦੇਖਣ ਹੀ ਨਾ ਪੈਣ। ਮਾੜਾ ਮੋਟਾ ਤਾਂ ਸੋਚ ਲੈ ਮੇਰੇ ਬਾਰੇ, ਮੈਂ ਕੀ ਕਰੂੰਗੀ ਜੇ ਤੈਨੂੰ ਕੁਝ ਹੋ ਗਿਆ?
ਮੈਨੂੰ ਕੁਛ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲਿਆ ਕਰ। ਜੇ ਹੋ ਗਿਆ ਤਾਂ ਬਸ ਤੇਰਾ ਤਾਂ ਨਾਂ ਬਣੂ ਹੋਰ, ਹੈਂ? ਵੀ ਪ੍ਰਧਾਨ ਦੇ ਘਰ ਵਾਲੀ ਹੈ, ਤੈਨੂੰ ਪੈਸਾ ਬਾਹਰੋਂ ਆਊ, ਸਾਰਾ ਕੁਛ ਆਊ, ਤੈਨੂੰ ਸਭ ਕੁਛ ਮਿਲੂ।
ਹੁਣ ਤੱਕ ਤਾਂ ਆਇਆ ਨਹੀਂ।
ਇੰਨਾ ਕੁ ਤੈਨੂੰ ਕਰਕੇ ਜਾਊਂ ਵੀ ਤੈਨੂੰ ਭੁੱਖੀ ਨਹੀਂ ਮਰਨ ਦਿੰਦਾ।
ਤਾਂ ਹੀ ਨਹੀਂ ਰੱਬ ਨੇ ਆਪਣੀ ਸੁਣੀ। ਪਤਾ ਤੀ ਰੱਬ ਨੂੰ ਵੀ ਜੇ ਕੋਈ ਜਵਾਕ ਜੱਲਾ ਹੋ ਗਿਆ, ਉਹਨੂੰ ਕਿੱਥੇ ਵਿਚਾਰੀ ਚੱਕੀ ਫਿਰੂਗੀ, ਕਿੱਥੇ ਪੜ੍ਹਾਊਗੀ, ਕਿੱਥੋਂ ਲਿਖਾਊਗੀ।
ਏ, ਤੂੰ ਕਿਉਂ ਟੈਨਸ਼ਨ ਲੈਨੀ ਐ? ਸਾਡੀ ਛਾਉਣੀ ਠੂ ਜਵਾਕ ਹੋਇਆ ਕਰੂ। ਹੈਂ? ਤੂੰ ਟੈਨਸ਼ਨ ਨਾ ਲੈ, ਚੰਗਾ। ਉਹ ਮੇਰੀ ਗੱਲ ਇੱਕ ਸੁਣ ਲੈ, ਜੇ ਤਾਂ ਤੇ ਆਹੀ ਕੁਛ ਕਰਨਾ ਉਹ ਦੱਸ ਦੇ, ਜੇ ਬੰਦਿਆਂ ਵਾਂਗੂ ਰਹਿਣਾ ਤਾਂ ਦੱਸ ਦੇ। ਮੈਂ ਤੈਨੂੰ ਉਦੋਂ ਕੀ ਕਿਹਾ ਸੀ ਜਦੋਂ ਮੈਂ ਵਿਆਹ ਕੇ ਲਿਆਇਆ ਸੀ, ਜਦੋਂ ਤੈਨੂੰ ਦੇਖਣ ਗਿਆ ਸੀ, ਜਦੋਂ ਸੁਨਾ ਮਿਲੇ ਸੀ, ਉਹ ਕਚਹਿਰੀਆਂ 'ਚ ਚਾਹ ਪੀਤੀ ਸੀ। ਮੈਂ ਮੇਰੇ ਰੌਲੇ ਚੱਲਦੇ ਨੇ, ਮੈਂ ਕਦੋਂ ਵੀ ਕੁਛ ਵੀ ਹੋ ਸਕਦਾ ਮੈਨੂੰ।
ਉਹ ਤਾਂ ਰੌਲੇ ਪਹਿਲਾਂ ਨਹੀਂ ਨਾ, ਨਿੱਤ ਨਵਾਂ ਰੌਲਾ ਪੈਂਦਾ ਹੈ। ਇਹਦਾ ਦੱਸ ਮੈਂ ਕੀ ਕਰਾਂ?
ਮੈਂ ਤੈਨੂੰ ਕਹਿ ਰੱਖਿਆ, ਮੇਰਾ ਤਾਂ ਆਟਾ ਵੀ ਨਾ ਪਿਹਾਇਆ ਕਰੋ ਘਰੇ, ਮੈਨੂੰ ਜੀਆਂ 'ਚ ਗਿਣੋ। ਮੈਂ ਤਾਂ ਤੁਰਦੀ ਫਿਰਦੀ ਲਾਸ਼ ਆ, ਮੇਰਾ ਕੁਛ ਪਤਾ ਨਹੀਂ, ਮੈਂ ਤਾਂ ਮਿੱਟੀ ਆ। ਕਦੋਂ ਢੇਰ
ਕੈਲੋ ਮਾਸੀ ਕੋਲ ਚੱਲ ਜਾ।
ਮਾਸੀਆਂ ਮੁੱਛੀਆਂ ਕੋਲੇ ਨਹੀਂ ਹੁਣ ਮੈਂ ਜਾਂਦਾ, ਠੀਕ ਹੈ?
ਉੱਥੇ ਫੋਨ।
ਮੈਂ ਤੈਨੂੰ ਦੱਸਤੀ ਗੱਲ, ਨਾ ਮੇਰਾ ਆਟਾ ਗੁੰਨੋ, ਨਾ ਮੇਰਾ ਆਟਾ ਪਿਹਾਓ।
ਨਹੀਂ ਗੁੰਨਦੇ।
ਮੇਰੇ ਨਾਂ ਦੀ ਤਾਂ ਕਣਕ ਹਾਂ।
ਨਹੀਂ ਗੁੰਨਦੇ ਅੱਜ ਤੋਂ ਬਾਅਦ ਆਟਾ। ਨਹੀਂ ਗੁੰਨਦੇ। ਜਾ ਵਗ ਜਾ ਜਿੱਧਰ ਜਾਣਾ ਹੈ, ਵਗ ਜਾ। ਹੈਗੀ ਇਹਦੇ ਸੰਗ ਸ਼ਰਮ ਕੀ ਉਹ।